ਜੀ ਅੱਜ ਦੀ ਜਿਹੜੀ ਪ੍ਰੈਸ ਬਰੀਫਿੰਗ ਹੈ ਇਹ ਰਿਗਾਰਡਿੰਗ ਪੰਚਾਇਤੀ ਇਲੈਕਸ਼ਨਸ ਹੈ ਇਹਦੇ ਵਿੱਚ ਸਾਡੇ ਆਰਓ ਸੀਗੇ ਪਰਸ਼ੋਤਮ ਸਿੰਘ ਜੋ ਕਿ ਆਰਓ 1 ਆਈਕੇ ਗੁਜਰਾਲ ਇੰਸਟੀਚਿਊਟ ਬਟਾਲਾ ਦੇ ਵਿੱਚ ਬਤੌਰ ਆਰਓ ਉਹਨਾਂ ਨੂੰ ਅਪਾਇੰਟ ਕੀਤਾ ਗਿਆ ਸੀ ਇਹਨਾਂ ਕੋਲ 12 ਗ੍ਰਾਮ ਪੰਚਾਇਤਾਂ ਸੀਗੀਆਂ ਤੇ ਇਹਦੇ ਵਿੱਚ ਉਹਨਾਂ ਨੂੰ 5 ਤਰੀਕ ਨੂੰ ਰਾਤੀ ਇੱਕ ਅਨੋਮ ਨੰਬਰ ਤੋਂ ਬਾਹਰ ਦੇ ਨੰਬਰ ਤੋਂ ਕਾਲ ਆਈ ਤੇ ਜਿਸ ਨੂੰ ਇਹਨਾਂ ਨੇ ਉਸ ਟਾਈਮ ਤੇ ਅਟੈਂਡ ਨਹੀਂ ਕੀਤਾ 10 ਕਾਲਾਂ ਆਈਆਂ ਨੈਕਸਟ ਮਾਰਨਿੰਗ ਫਿਰ ਇਹਨਾਂ ਨੂੰ ਉਸੇ ਨੰਬਰ ਤੋਂ ਕਾਲਸ ਆਈਆਂ ਤੇ ਇਹਨਾਂ ਨੇ ਜਦੋਂ ਅਟੈਂਡ ਕੀਤਾ ਤੇ ਅਗਲੇ ਜਿਹੜਾ ਅਨਡੈਂਟਿਫਾਈਡ ਕਾਲਰ ਸੀਗਾ ਉਹਨੇ ਆਪਣੇ ਆਪ ਨੂੰ ਜੱਗੂ ਭਗਵਾਨਪੁਰੀਆ ਦੱਸਦੇ ਹੋਏ ਉਸੇ ਪਿੰਡ ਦਾ ਜਿਹੜੇ ਵਿਅਕਤੀ ਸੀਗੇ ਜਿਹੜਾ ਕਿਲਾ ਦਰਸ਼ਨ ਸਿੰਘ ਜਿਹੜਾ ਇਕਲਾ ਦਰਸ਼ਨ ਸਿੰਘ ਦੀ ಗ್ರಾಮ ਪੰਚਾਇਤ ਤੋਂ ਉਮੀਦਵਾਰ ਜਿਹੜੇ ਸੀਗੇ ਉਹਦੇ ਨਾਮਜ਼ਦਗੀ ਨੂੰ ਰੱਦ ਕਰਨ ਵਾਸਤੇ ਉਹਨਾਂ ਨੂੰ ਜ਼ੋਰ ਪਾਇਆ ਤੇ ਇਹ ਕਹਿ ਕੇ ਉਹਨੇ ਫੋਨ ਕੱਢ ਦਿੱਤਾ ਧਮਕੀ ਭਰੇ ਅੰਦਾਜ਼ ਦੇ ਵਿੱਚ ਇਹਦੀ ਡਿਟੇਲ ਲੈਂਦੇ ਹੋਏ ਜਦੋਂ ਆਰਓ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਅਸੀਂ ਉਹਦੇ ਉੱਤੇ ਪਰਚਾ ਦਰਜ ਕੀਤਾ ਉਹਦੀ ਤਫ਼ਤੀਸ਼ ਦਰਜ ਸਟਾਰਟ ਕੀਤੀ ਤੇ ਤਫ਼ਤੀਸ਼ ਦੇ ਦੌਰਾਨ ਜਿਹੜੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਅਸੀਂ ਜਦੋਂ ਨੰਬਰ ਰਿਜ਼ੋਲਵ ਕਰਾਏ ਤੇ ਉਸ ਦੋਸ਼ੀ ਨੂੰ ਆਈਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਬਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਹੈ ਗੱਲਾਂ ਵਾਲੀ ਜਨੇ ਇਹ ਕਾਲ ਕੀਤੀ ਸੀਗੀ ਤੇ ਅੱਜ ਉਹਦੀ ਅਰੈਸਟ ਜਿਹੜੀ ਹੈ ਸਿਟੀ ਪੁਲਿਸ ਵੱਲੋਂ ਪਾਈ ਗਈ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫ਼ਤੀਸ਼ ਵਧਾਵਾਂਗੇ ਤੇ ਇਹਦੇ ਬਾਰੇ ਇਹੀ ਬਰੀਫਿੰਗ ਹੈ ਜੀ ਇਹ ਵਿਅਕਤੀ ਕਹਿੰਦਾ ਕੀ ਹੈ ਜੀ ਜੀ ਇਹ ਪਿੰਡ ਦਾ ਵਿਅਕਤੀ ਹੈ ਜੋ ਮੁਰਦੀ ਤਫਤੀਸ਼ ਵਿੱਚ ਗੱਲ ਸਾਹਮਣੇ ਆਈ ਹੈ ਕਿ ਇਹਦੀ ਕੋਈ ਜਿਹੜੇ ਉਹ ਉਮੀਦਵਾਰ ਸੀਗੇ ਉਹਨਾਂ ਦਾ ਪੁਰਾਣੀ ਰਜਿਸਤਰੀ ਕੀ ਉਹਨਾਂ ਨਾਲ ਕੋਈ ਖਾਰ ਰੱਖਦੇ ਸੀ ਇਸ ਕਰਕੇ ਉਹਨਾਂ ਦੇ ਜਿਹੜੀ ਨਾਮਜ਼ਦਗੀ ਕੈਂਸਲ ਕਰਾਉਣ ਵਾਸਤੇ ਇਹਨੇ ਆਰਓ ਸਾਹਿਬ ਨੂੰ ਫੋਨ ਫੋਨ ਕੀਤਾ ਸੀਗਾ ਜੀ ਜਿਹੜਾ ਨੰਬਰ ਵਰਤਾ ਗਿਆ ਉਹ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਜਿਹੜਾ ਅਬਰੌਡ ਰਹਿੰਦਾ ਸੀਗਾ ਇਹਨੇ ਉਹਨੂੰ ਕਾਲ ਕਰਕੇ ਉਹਦੇ ਕੋਲੋਂ OTP ਤਿਆਰ ਕਰਵਾ ਕੇ ਉਸ ਤੋਂ ਬਾਅਦ ਉਹ ਨੰਬਰ ਯੂਜ਼ ਕੀਤਾ ਬਾਅਦ ਵਿੱਚ ਯੂਜ਼ ਕਰਨ ਤੋਂ ਬਾਅਦ ਉਹ ਨੰਬਰ ਇਹਨੇ ਬਾਅਦ ਵਿੱਚ ਡਿਲੀਟ ਵੀ ਕਰ ਦਿੱਤਾ ਸੀਗਾ ਨਹੀਂ ਉਹਨੂੰ ਹਜੇ ਨਹੀਂ ਹੋਏ ਤਫ਼ਤੀਸ਼ ਦੇ ਦੌਰਾਨੇ ਉਹਦਾ ਰੋਲ ਦੇਖਾਂਗੇ ਸਰੇ ਤਾਂ ਕਿ ਜੁਕਤ ਕੋਆ ਕੋਈ ਨਾਲ ਨਹੀਂ ਜੀ ਨਹੀਂ ਇਹੋ ਜਿਹਾ ਕੁਛ ਨਹੀਂ ਹੈ ਜੋ ਉਹਨੇ ਮੁੱਢਲੀ ਤਫਤੀਸ਼ ਦੇ ਵਿੱਚ ਸਾਨੂੰ ਦੱਸਿਆ ਕਿ ਉਹਨੇ ਨੈਟ ਤੋਂ ਸਰਚ ਕੀਤਾ ਕਿ ਥ੍ਰੈਟ ਕਾਲਸ ਕਿਧਰੋਂ ਆਂਦੀਆਂ ਨੇ ਆ ਉਹਨੇ YouTube ਤੋਂ ਸਰਚ ਕੀਤਾ ਸਭ ਤੋਂ ਪਹਿਲਾਂ ਇਹ ਹੀ ਉਹਦੇ ਸਰਚ ਵਿੱਚ ਆਇਆ ਤੇ ਉਹਨੇ ਤਾਂ ਕਰਕੇ ਉਹ ਨਾਮ ਯੂਜ਼ ਕਰਕੇ ਤੇ ਅੱਗੇ ਥ੍ਰੈਟ ਕਾਲ ਦਿੱਤੀ ਸੀ ਕਿਹੜੇ ਕੰਟਰੀ ਦਾ ਨੰਬਰ ਸੀ ਹਾਂ ਜੀ ਕਿਹੜੇ ਕੰਟਰੀ ਦਾ ਨੰਬਰ ਸੀ ਕੰਟਰੀ ਇਹ ਆਸਟ੍ਰੇਲੀਆ ਦੇ ਵਿੱਚੋਂ ਹੈਗਾ ਸੀਗਾ ਜੀ ਉਹਦਾ ਜਿਹੜਾ ਰਿਸ਼ਤੇਦਾਰ ਸੀਗਾ ਹਾਂ ਜੀ ਜਿਹੜੀ ਇਹ ਕੀਤੀ ਸੀ ਇਹ ਜਦੀ 30 30 ਦੇ 32 ਸਾਲ ਦੇ ਅਰਾਊਂਡ ਹੈਗੀ ਹੈ ਇੰਨੀ ਕੇਸ ਜੀ ਇਹ ਪੁਰਣੀ ਤੱਕ ਵੀ ਆਉਂਦਾ ਹੈ ਜੀ ਇਹਦੇ ਤੇ ਪਹਿਲੋ ਕੇਸ ਹੈਗਾ 2013 ਦੇ ਵਿੱਚ ਇਹਨੇ ਆਪਣੇ ਪਿੰਡ ਦੀ ਲੜਕੀ ਜਿਹੜੀ ਹੈ ਉਹਨੂੰ ਪਹੁੰਚਾਉਣ ਦਾ ਇਹਦੇ ਤੇ ਕੇਸ ਦਰਜ ਹੋਇਆ ਸੀ 363 ਛਾੜ ਦਾ ਤੇ ਉਸ ਤੋਂ ਬਾਅਦ ਹੁਣ ਇਹ ਵਾਲਾ ਕੇਸ ਇਹ ਤੇ ਦਰਜ ਹੋਇਆ ਹੈ ਹੇ ਕੱਲੇ ਦੇ ਨਾਲ ਵੀ ਕੋਈ ਨਹੀਂ ਨਹੀਂ ਹਜੇ ਤੱਕ ਤੇ ਮੁੱਢਲੀ ਤਫਤੀਸ਼ ਵਿੱਚ ਇਹਦਾ ਕੱਲੇ ਦਾ ਰੋਲ ਸਟੈਬਲਿਸ਼ ਹੋਇਆ ਬਾਕੀ ਹੁਣ ਜਦੋਂ ਤਫਤੀਸ਼ ਅੱਗੇ ਵਧੇਗੀ ਆਪਾਂ ਦੇਖਾਂਗੇ ਕਿ ਅਗਰ ਕਿਸੇ ਹੋਰ ਦਾ ਰੋਲ ਕੋ ਸਾਹਮਣੇ ਆਂਦਾ ਹੈ ਤੇ ਉਹਨੂੰ ਵੀ ਨਾਮਜ਼ਦ ਕੀਤਾ ਜਾਵੇ ਫਰੋਤੀ ਨਹੀਂ ਮੰਗੀ ਜੀ ਇਹਨੇ ਆਪਣੇ ਪਿੰਡ ਦੇ ਬੰਦੇ ਦੇ ਕਾਗਜ਼ ਜਿਹੜੇ ਹੈਗੇ ਰੱਦ ਕਰਾਉਣ ਵਾਸਤੇ ਧਮਕੀ ਭਰੀ ਕਾਲ ਕੀਤੀ ਸੀਗੀ ਓਕੇ